ਅੱਜ ਦੀਆਂ ਦੋ ਅਹਿਮ ਖਬਰਾਂ ਤੇ ਗੱਲ ਕਰਨ ਲੱਗੇ ਹਾਂ। ਪਹਿਲੀ ਖਬਰ ਸੁਣ ਕੇ ਤੁਸੀਂ ਲਾਜ਼ਮੀ ਹੈਰਾਨ ਰਹਿ ਜਾਓਗੇ, ਸੋਚੀਂ ਪੈ ਜਾਓਗੇ ਕਿ ਇਹ ਹੋ ਕੀ ਰਿਹਾ ਹੈ। ਪਿਛਲੇ ਦਿਨਾਂ ਤੋਂ ਇੱਕ ਵੱਡੀ ਖਬਰ ਆ ਰਹੀ ਸੀ, ਤੁਸੀਂ ਸੁਣੀ ਹੋਵੇਗੀ ਕਿ ਦਰਬਾਰ ਸਾਹਿਬ ਦੇ ਉੱਪਰ, ਹਰਮੰਦਰ ਸਾਹਿਬ ਦੇ ਉੱਪਰ ਬੰਬ ਮਾਰ ਕੇ ਉਡਾਉਣ ਦੀ ਗੰਦੀ ਧਮਕੀ ਕੋਈ ਘਟੀਆ ਬੰਦਾ E MAIL ਰਾਹੀਂ ਦੇ ਰਿਹਾ ਸੀ। ਹੁਣ ਕੱਲ੍ਹ ਪੁਲਿਸ ਨੇ ਇਹ ਦਾਅਵਾ ਕੀਤਾ ਕਿ ਉਹ ਬੰਦਾ ਅਸੀਂ ਫੜ ਲਿਆ, ਗ੍ਰਿਫਤਾਰ ਕਰ ਲਿਆ, ਪਰ ਉਸ ਤੋਂ ਬਾਅਦ ਫੇਰ ਅੱਜ ਦੁਬਾਰਾ ਫੇਰ ਉਹ ਧਮਕੀ ਭਰੀ E MAIL ਆ ਗਈ ਹੈ। ਹੁਣ ਬਹੁਤ ਵੱਡਾ ਇੱਕ ਭੰਬਲ ਭੂਸਾ ਪੈ ਗਿਆ, ਬਹੁਤ ਵੱਡਾ ਇੱਕ ਸਵਾਲ ਖੜ੍ਹਾ ਹੋ ਗਿਆ। ਇਹਦੇ ਤੇ ਆਪਾਂ ਪੂਰੀ ਗੱਲ ਤੁਹਾਨੂੰ ਦੱਸਣੀ ਹੈ ਕਿ ਹੁਣ ਜਦੋਂ ਇੱਕ ਬੰਦਾ ਫੜਿਆ ਜਾ ਚੁੱਕਾ ਹੈ ਤਾਂ ਹੁਣ ਫਿਰ E MAIL ਕੌਣ ਭੇਜ ਰਿਹਾ ਹੈ, ਇਹ ਸਾਜ਼ਿਸ਼ ਕੀ ਹੈ, ਇਹਦੇ ਪਿੱਛੇ ਕੌਣ ਹੈ, ਪੂਰੀ ਗੱਲ ਕਰਾਂਗੇ। ਦੂਜੀ ਵੱਡੀ ਖਬਰ ਬਿਕਰਮਜੀਤ ਮਜੀਠੀਆ ਬਾਰੇ ਹੈ। ਮਜੀਠੀਆ ਨੂੰ ਅੱਜ ਨਾਭਾ ਜੇਲ੍ਹ ਤੋਂ ਲੈ ਕੇ ਇੱਕ ਵੱਡਾ ਪੁਲਿਸ ਦਾ, ਵਿਜੀਲੈਂਸ ਦਾ ਕਾਫਲਾ ਨਿਕਲ ਚੁੱਕਾ ਹੈ ਤੇ ਉਹ ਕਾਫਲਾ ਜਾ ਕਿੱਧਰ ਨੂੰ ਰਿਹਾ, ਕਿੱਥੇ ਜਾਣਾ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਪਹਿਲਾਂ ਗੱਲ ਕਰਦੇ ਹਾਂ ਕਿ ਬੀਤੇ ਕੱਲ੍ਹ ਪੰਜਾਬ ਪੁਲਿਸ ਨੇ ਇਹ ਦਾਅਵਾ ਕੀਤਾ, ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਨੇ, ਗੁਰਪ੍ਰੀਤ ਭੁੱਲਰ ਸਾਹਿਬ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਦਾਅਵਾ ਕੀਤਾ ਕਿ ਇੱਕ ਬੰਦਾ ਫਰੀਦਾਬਾਦ ਤੋਂ ਅਸੀਂ ਗ੍ਰਿਫਤਾਰ ਕਰ ਲਿਆ, ਜਿਹੜਾ ਬੀਟੈਕ ਦਾ ਸਟੂਡੈਂਟ ਹੈ, ਜਿਹੜਾ ਪਹਿਲਾਂ ਕਈ ਪ੍ਰਾਈਵੇਟ ਕੰਪਨੀਆਂ 'ਚ ਜੌਬ ਕਰ ਚੁੱਕਾ ਹੈ ਤੇ ਉਹ E MAIL ਭੇਜਦਾ ਸੀ ਧਮਕੀ ਦੀਆਂ ਤੇ ਧਮਕੀ ਬਹੁਤ ਘਟੀਆ ਦੇ ਰਿਹਾ ਸੀ। ਜਿਹੜਾ ਇੱਕ ਮਹਾਨ ਧਾਰਮਿਕ ਸਥਾਨ, ਜਿਹੜਾ ਚੌਂ ਵਰਨਾਂ ਨੂੰ ਸਾਂਝਾ ਦਰਬਾਰ ਸਾਹਿਬ, ਹਰਮੰਦਰ ਸਾਹਿਬ, ਉਹਨੂੰ ਹੀ ਉਡਾਉਣ ਦੀ ਘਟੀਆ ਧਮਕੀ ਉਹ ਵਿਅਕਤੀ ਦੇ ਰਿਹਾ ਸੀ। ਤਾਂ ਉਹਦੀ ਗ੍ਰਿਫਤਾਰੀ ਕਰ ਲਈ ਗਈ, ਪਰ ਉਹਦੇ ਤੋਂ ਬਾਅਦ ਫੇਰ ਅੱਜ ਖਬਰ ਆ ਰਹੀ ਹੈ ਕਿ ਅਜੇ ਵੀ ਧਮਕੀ ਭਰੀਆਂ E MAIL ਉਸੇ ਤਰ੍ਹਾਂ ਆ ਰਹੀਆਂ ਨੇ, ਉਹ ਰੁਕੀਆਂ ਨਹੀਂ ਹੈਗੀਆਂ। ਹੁਣ ਸਵਾਲ ਵੱਡਾ ਖੜ੍ਹਾ ਹੋ ਗਿਆ। ਪਹਿਲੀ ਗੱਲ, ਜੇਕਰ ਉਹ ਵਿਅਕਤੀ ਪੁਲਿਸ ਨੇ ਫੜ ਲਿਆ ਜਿਹੜਾ ਭੇਜਦਾ ਸੀ, ਤਾਂ ਫਿਰ ਹੁਣ ਕਿਉਂ E MAIL ਆ ਰਹੀਆਂ ਨੇ, ਹੁਣ ਕੌਣ ਭੇਜ ਰਿਹਾ ਹੈ? ਦੂਜਾ ਸਵਾਲ, ਕੁਝ ਲੋਕ ਚਰਚਾ ਸੋਸ਼ਲ ਮੀਡੀਆ ਤੇ ਇਹ ਵੀ ਕਰ ਰਹੇ ਨੇ, ਕਿਤੇ ਪੁਲਿਸ ਨੇ ਕੋਈ ਗਲਤ ਬੰਦਾ ਤਾਂ ਨਹੀਂ ਫੜ ਲਿਆ। ਕਹਿਣ ਦਾ ਭਾਵ ਕਿ ਈਮੇਲਾਂ ਭੇਜਣ ਵਾਲਾ ਅਸਲੀ ਗੁਨਾਹਗਾਰ ਕਿਤੇ ਹੋਰ ਬੈਠਾ ਹੋਵੇ ਤੇ ਇਹ ਬੰਦਾ ਐਵੇਂ ਫੜ ਲਿਆ ਗਿਆ ਹੋਵੇ, ਭੁਲੇਖੇ 'ਚ ਫੜ ਲਿਆ ਗਿਆ ਹੋਵੇ ਜਾਂ ਖਾਨਾ ਪੂਰਤੀ ਕਰਨ ਲਈ ਫੜ ਲਿਆ ਗਿਆ ਹੋਵੇ। ਐਦਾਂ ਦੇ ਕਈ ਸਵਾਲ ਸੋਸ਼ਲ ਮੀਡੀਆ ਤੇ ਉੱਭਰ ਰਹੇ ਨੇ। ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਪੁਲਿਸ ਨੇ ਕੱਲ੍ਹ ਦਾ ਇੱਕ ਬੰਦਾ ਫੜ ਲਿਆ, ਦੋ FIR ਦਰਜ ਕਰ ਲਈਆਂ, ਫਿਰ ਪੁਲਿਸ ਨੇ ਦਾਅਵਾ ਕੀਤਾ ਕਿ ਤਾਮਿਲਨਾਡੂ ਦੇ ਵਿੱਚ ਵੀ ਤੇ ਕੇਰਲਾ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਧਮਕੀਆਂ ਦੀਆਂ E MAIL ਜਾ ਰਹੀਆਂ ਸੀਗੀਆਂ ਤੇ ਉਹ ਬੰਦਾ ਵੀ ਫੜਿਆ ਗਿਆ, ਤਾਂ ਇਹਦੇ ਬਾਵਜੂਦ ਫਿਰ ਧਮਕੀ ਦੀਆਂ E MAIL ਕੌਣ ਭੇਜ ਰਿਹਾ? ਦੇਖੋ, ਇੱਥੇ ਮੈਂ ਇੱਕ ਗੱਲ ਸਪਸ਼ਟ ਕਹੂੰਗਾ, ਲਾਜ਼ਮੀ ਤੌਰ ਤੇ ਇਹ ਕੋਈ ਘਟੀਆ ਸੋਚ, ਘਟੀਆ ਸਿਆਸਤ ਹੈ। ਕੋਈ ਇੱਕ ਵਿਅਕਤੀ, ਕੋਈ ਆਮ ਬੰਦਾ ਇਹੋ ਜਿਹੀ ਹਰਕਤ ਆਮ ਤੌਰ ਤੇ ਨਹੀਂ ਕਰਦਾ। ਜਦੋਂ ਕਿਸੇ ਦੇ ਪਿੱਛੇ ਕੋਈ ਘਟੀਆ ਮਨੋਰਥ ਵਾਲੀ, ਕੋਈ ਘਟੀਆ ਕਰਤੂਤ ਵਾਲੀ ਕੋਈ ਸੰਸਥਾ ਜਾਂ ਕੋਈ ਗੰਦੀ ਸਿਆਸਤ ਕੰਮ ਕਰ ਰਹੀ ਹੋਵੇ, ਉਦੋਂ ਹੀ ਅਜਿਹਾ ਕੀਤਾ ਜਾਂਦਾ। ਹੁਣ ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਜਾਂ ਜਿਹੜੀ ਵੀ ਕੋਈ ਸਾਜ਼ਿਸ਼ ਜਾਂ ਜਿਹੜੀ ਵੀ ਕੋਈ ਸਿਆਸਤ ਇਹ ਕਰਤੂਤ ਕਰ ਰਹੀ ਆ ਜਾਂ ਕਰਵਾ ਰਹੀ ਆ, ਉਹਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਉਹਦੇ ਤੇ NSA ਲਾ ਕੇ ਉਹਨੂੰ ਵੀ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਣਾ ਚਾਹੀਦਾ ਜਾਂ ਇਸ ਤੋਂ ਵੀ ਕੋਈ ਵੱਡੀ ਸਜ਼ਾ। ਉਹਦੀ ਜੇਲ੍ਹ ਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਕਿ ਉਹ ਬਹੁਤ ਔਖੀ ਤੇ ਕਸ਼ਟਦਾਇਕ ਹੋਵੇ, ਕਿਉਂਕਿ ਸਮਾਜ ਦੇ ਵਿੱਚ ਐਦਾਂ ਦਾ ਦਹਿਸ਼ਤ, ਐਦਾਂ ਦਾ ਡਰ ਕ੍ਰੀਏਟ ਕਰਨਾ ਔਰ ਐਦਾਂ ਇੱਕ ਮਹਾਨ ਅਸਥਾਨ ਨੂੰ, ਜਿੱਥੇ ਬਹੁਤ ਸਾਰੀ ਸੰਗਤ ਦੁਨੀਆ ਭਰ ਚੋਂ ਆਉਂਦੀ ਹੈ, ਉਹਨੂੰ ਉਡਾਉਣ ਦੀ ਗੱਲ ਕਰਨਾ, ਤੇ ਫਿਰ ਜਿੱਥੇ ਜਿਹੜੀ ਬਿਲਕੁਲ ਨਿਰਦੋਸ਼ ਸੰਗਤ ਹੈ ਦੁਨੀਆ ਭਰ ਚੋਂ ਆਈ, ਗੁਰੂ ਰਾਮਦਾਸ ਜਿਹੜਾ ਨਿਵਾਸ ਘਰ ਹੈ ਤੇ ਜਿਹੜੇ ਉੱਥੇ ਹੋਰ ਨਿਵਾਸ ਘਰ ਨੇ, ਉਹਨਾਂ ਨੂੰ ਬੰਬ ਲਾਉਣ ਦੀਆਂ ਗੱਲਾਂ ਈਮੇਲਾਂ ਦੇ ਵਿੱਚ ਕਹਿਣੀਆਂ, ਇਹ ਬੇਹੱਦ ਘਟੀਆ ਕਰਤੂਤ ਹੈ ਤੇ ਇਸ ਕਰਤੂਤ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਣਾ ਨਹੀਂ ਚਾਹੀਦਾ। ਤੇ ਇਹਦੇ ਪਿੱਛੇ ਜੜ ਕੀ ਹੈ? ਸਿਆਸਤ। ਆਮ ਤੌਰ ਤੇ ਜਦੋਂ ਵੀ ਇਹੋ ਜਿਹੀਆਂ ਘਟਨਾਵਾਂ ਦੀ ਜੜ ਤੱਕ ਜਾਇਆ ਜਾਂਦਾ ਹੈ ਤਾਂ ਪਿੱਛੇ ਕੋਈ ਸਿਆਸਤ, ਕੋਈ ਗਲਤ ਸਾਜ਼ਿਸ਼ ਹੁੰਦੀ ਹੈ, ਜਿਹਦੇ ਮਨੋਰਥ ਕੁਝ ਹੋਰ ਹੁੰਦੇ ਨੇ। ਰੌਲਾ ਪਾਉਣਾ, ਧਾਰਮਿਕ ਤੌਰ ਤੇ ਕੋਈ ਰੌਲਾ ਪਾਉਣਾ, ਮਤਲਬ ਧਾਰਮਿਕ ਨਫ਼ਰਤ ਫੈਲਾਉਣੀ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਸੋ ਤਹਿ ਤੱਕ ਜਾਇਆ ਜਾਣਾ ਚਾਹੀਦਾ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਤੇ ਦੂਜੀ ਵੱਡੀ ਖਬਰ ਹੈ ਬਿਕਰਮਜੀਤ ਮਜੀਠੀਆ ਨਾਲ ਜੁੜੀ ਹੋਈ। ਅੱਜ ਨਾਭਾ ਜੇਲ੍ਹ ਚੋਂ ਬਿਕਰਮਜੀਤ ਮਜੀਠੀਆ ਨੂੰ ਬਾਹਰ ਕੱਢਿਆ ਗਿਆ, ਜਿਹੜੇ ਕਿ 15 ਦਿਨਾਂ ਦੀ ਨਿਆਇਕ ਹਿਰਾਸਤ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਬੰਦ ਸੀਗੇ। ਬਿਕਰਮਜੀਤ ਮਜੀਠੀਆ ਨੂੰ ਅੱਜ ਵੱਡਾ ਪੁਲਿਸ ਤੇ ਵਿਜੀਲੈਂਸ ਦਾ ਕਾਫਲਾ ਲੈ ਕੇ ਤੇ ਜੇਲ੍ਹ ਚੋਂ ਬਾਹਰ ਨਿਕਲਿਆ। ਤੇ ਜਾਣਾ ਕਿੱਥੇ ਹੈ? ਜਾਣਾ ਜੀ ਮੋਹਾਲੀ ਅਦਾਲਤ, ਅੱਜ ਪੇਸ਼ੀ ਹੈ। ਮੋਹਾਲੀ ਅਦਾਲਤ ਦੇ ਵਿੱਚ ਮਾਮਲਾ ਚੱਲ ਰਿਹਾ ਤੇ ਅੱਜ 15 ਦਿਨਾਂ ਦੀ ਨਿਆਇਕ ਹਿਰਾਸਤ ਤੋਂ ਬਾਅਦ ਅਦਾਲਤ 'ਚ ਦੁਬਾਰਾ ਫਿਰ ਮਜੀਠੀਆ ਨੂੰ ਲੈ ਕੇ ਜਾਇਆ ਜਾ ਰਿਹਾ। ਪਰ ਇੱਥੇ ਇੱਕ ਗੱਲ ਬਹੁਤ ਜ਼ਰੂਰੀ ਚਰਚਾ ਕਰਨ ਵਾਲੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਬਿਕਰਮਜੀਤ ਮਜੀਠੀਆ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਆ ਉਹਦੇ ਤਹਿਤ ਅਸੀਂ ਫੜ ਰਹੇ ਹਾਂ, ਪਰ ਦੂਜੇ ਪਾਸੇ ਅਕਾਲੀ ਦਲ, ਜਿਹੜੇ ਐਡਵੋਕੇਟ ਅਕਾਲੀ ਦਲ ਦੇ ਕਲੇਰ, ਉਹ ਬਿਕਰਮਜੀਤ ਮਜੀਠੀਆ ਦੇ ਹੋਰ ਜਿਹੜੇ ਐਡਵੋਕੇਟ ਨੇ ਉਹ, ਤੇ ਉਹਨਾਂ ਦੀ ਪਤਨੀ ਗਨੀਵ ਮਜੀਠੀਆ, ਉਹ ਸਾਰੇ ਦਾਅਵਾ ਕਰ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਹੀਂ ਫੜਿਆ ਗਿਆ। ਉਹ ਕਹਿੰਦੇ ਪਹਿਲਾਂ ਇਹਨਾਂ ਨੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਹੋਇਆ, ਉਹਦੇ ਵਿੱਚ ਜਾਂਚ ਚੱਲੀ, ਮਿਲਿਆ ਕੁਛ ਨਹੀਂ, ਤੇ ਹੁਣ ਇਹਨਾਂ ਨੇ ਇਹ ਜਿਹੜਾ ਨਵਾਂ ਪਰਚਾ ਦਰਜ ਕੀਤਾ ਹੈ, ਇਹ ਡੀਏ ਦਾ ਕਰਤਾ। ਔਰ ਬਿਕਰਮਜੀਤ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਕਹਿੰਦੀ ਹੈ ਕਿ ਜੇਕਰ ਉਹ ਡਰੱਗ ਚੋਂ ਫੜਿਆ ਤਾਂ ਫਿਰ ਪਰਚਾ ਦੂਜਾ ਕਿਉਂ ਦਰਜ ਕੀਤਾ? ਦੂਜੇ ਪਾਸੇ ਬਿਕਰਮਜੀਤ ਮਜੀਠੀਆ ਦੇ ਵਕੀਲ ਨੇ ਤਾਂ ਇਥੋਂ ਤੱਕ ਚੈਲੰਜ ਕੀਤਾ ਸੀ ਪਿਛਲੇ ਦਿਨੀ ਵਿਜੀਲੈਂਸ ਨੂੰ, ਇੱਕ ਪੋਸਟ ਪਾ ਕੇ ਇਹ ਕਿਹਾ ਸੀਗਾ ਕਿ ਮਜੀਠੀਆ ਕਹਿੰਦਾ ਹੈ ਜੇ ਹਿੰਮਤ ਹੈ ਤਾਂ ਮੇਰੇ ਤੇ ਐਨਡੀਪੀਐਸ ਦਾ ਨਸ਼ੇ ਨਾਲ ਜੁੜਿਆ ਕੋਈ ਪਰਚਾ ਪਾ ਕੇ ਦਿਖਾਓ। ਪਰ ਉਸ ਤੋਂ ਬਾਅਦ ਅੱਜ ਤੱਕ ਇਹ ਸੂਚਨਾ ਨਿਕਲ ਕੇ ਨਹੀਂ ਆਈ ਕਿ ਵਿਜੀਲੈਂਸ ਨੇ ਜਾਂ ਪੁਲਿਸ ਨੇ ਉਹਦੇ ਤੇ ਐਨਡੀਪੀਐਸ ਦਾ ਨਸ਼ੇ ਨਾਲ ਜੁੜਿਆ ਕੋਈ ਮਾਮਲਾ ਦਰਜ ਕੀਤਾ ਹੋਵੇ। ਹੁਣ ਇਹ ਸਭ ਕੁਝ ਦੇ ਵਿੱਚ ਇੱਕ ਵੱਡੀ ਚਰਚਾ ਜਿਹੜੀ ਅਕਾਲੀ ਦਲ ਨੇ ਚਲਾਈ, ਅਕਾਲੀ ਦਲ ਕਹਿ ਰਿਹਾ ਕਿ ਜ਼ੁਬਾਨਾਂ ਬੰਦ ਕਰਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਮਜੀਠੀਆ ਦੇ ਉੱਪਰ ਵੀ ਸਵਾਲ ਅੱਜ ਦੇ ਨਹੀਂ ਉੱਠਦੇ, ਬਹੁਤ ਟਾਈਮ ਪਹਿਲਾਂ ਦੇ ਉੱਠ ਰਹੇ ਨੇ। ਬਿਕਰਮ ਮਜੀਠੀਆ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤੋਂ ਬਹੁਤ ਸਾਰੇ ਲੋਕ ਮਜੀਠੀਆ ਦਾ ਨਾਂ ਕਈ ਚੱਕਰਾਂ 'ਚ ਲੈਂਦੇ ਨੇ। ਜਿਹੜਾ ਇੱਕ ਨਸ਼ਾ ਤਸਕਰ ਦੇ ਤੌਰ ਤੇ ਫੜਿਆ ਗਿਆ ਸੀ ਭੋਲਾ, ਡੀਐਸਪੀ ਭੋਲਾ, ਉਹਨੇ ਵੀ ਵੱਡਾ ਦੋਸ਼ ਲਾ ਦਿੱਤਾ ਸੀਗਾ। ਉਸ ਤੋਂ ਬਾਅਦ ਫਿਰ ਹੋਰ ਕਿੰਨੇ ਲੋਕਾਂ ਨੇ ਦੋਸ਼ ਲਾਏ। ਫਿਰ ਜਦੋਂ ਕੇਜਰੀਵਾਲ ਨੇ ਬਿਕਰਮ ਮਜੀਠੀਆ ਦੇ ਉੱਪਰ ਦੋਸ਼ ਲਾਇਆ ਸੀ ਤਾਂ ਉਸ ਤੋਂ ਬਾਅਦ ਮਜੀਠੀਆ ਨੇ ਕੇਜਰੀਵਾਲ ਤੇ ਮਾਨਹਾਨੀ ਦਾ ਕੇਸ ਕਰਤਾ ਸੀ। ਤੁਹਾਨੂੰ ਪਤਾ ਹੋਣਾ, ਕੇਜਰੀਵਾਲ ਨੇ ਨਸ਼ਾ ਤਸਕਰ ਕਿਹਾ, ਮਜੀਠੀਆ ਨੇ ਕੇਸ ਕੀਤਾ। ਆਖਰ ਜਦੋਂ ਕੇਸ ਅਦਾਲਤ ਚੱਲ ਰਿਹਾ ਸੀ, ਪਤਾ ਨਹੀਂ ਕੇਜਰੀਵਾਲ ਸਾਹਿਬ ਨੂੰ ਇੰਨਾ ਡਰ ਕਾਹਦਾ ਪਿਆ, ਕਾਹਦੀ ਦਹਿਸ਼ਤ ਪਈ, ਕੇਜਰੀਵਾਲ ਸਾਹਿਬ ਨੇ ਮਜੀਠੀਆ ਤੋਂ ਲਿਖਤੀ ਮਾਫੀ ਮੰਗੀ ਸੀ ਵੀ ਅਸੀਂ ਤੁਹਾਨੂੰ ਨਸ਼ਾ ਤਸਕਰ ਜਾਂ ਨਸ਼ਾ ਵਾਲਾ ਗਲਤ ਕਹਿ ਰਹੇ ਹਾਂ। ਪਰ ਉਸ ਤੋਂ ਬਾਅਦ ਕੀ ਹੋਇਆ ਸੀ? ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਆਖਰੀ ਮਹੀਨਿਆਂ 'ਚ ਕਾਂਗਰਸ ਦੀ ਸਰਕਾਰ ਦੇ ਵਿੱਚ ਬਿਕਰਮ ਮਜੀਠੀਆ ਨੂੰ ਐਨਡੀਪੀਐਸ ਦਾ ਕੇਸ ਪਾ ਕੇ ਗ੍ਰਿਫਤਾਰ ਕਰ ਲਿਆ ਗਿਆ। ਔਰ ਉਸ ਤੋਂ ਬਾਅਦ ਸਾਲ 4-5 ਹੋ ਚੱਲੇ ਨੇ ਤੇ ਬਿਕਰਮ ਮਜੀਠੀਆ ਦੇ ਉੱਪਰ ਉਹ ਕੇਸ ਵੀ ਚੱਲੀ ਜਾਂਦਾ। ਬਿਕਰਮ ਮਜੀਠੀਆ ਉਸ ਮਾਮਲੇ ਦੇ ਵਿੱਚ ਕਿੰਨੇ ਮਹੀਨੇ ਜੇਲ੍ਹ 'ਚ ਵੀ ਰਹਿ ਕੇ ਆਏ ਔਰ ਮਜੀਠੀਆ ਉਸ ਤੋਂ ਬਾਅਦ ਬਾਹਰ ਆ ਕੇ ਵੀ ਇਹੀ ਦਾਅਵਾ ਕਰ ਰਹੇ ਲਗਾਤਾਰ ਵੀ ਮੇਰੇ ਤੇ ਕੇਸ ਝੂਠਾ ਹੈ, ਦੋਸ਼ ਝੂਠੇ ਨੇ, ਮੈਂ ਬਰੀ ਹੋਊਂਗਾ। ਪਰ ਵਿਰੋਧੀ ਕਹਿ ਰਹੇ ਨੇ ਕਿ ਫਸੇਗਾ, ਬਹੁਤ ਕਸੂਤਾ ਫਸੇਗਾ। ਜਿਸ ਦਿਨ ਹੁਣ ਬਿਕਰਮ ਮਜੀਠੀਆ ਨੂੰ ਪੁਲਿਸ ਫੜ ਕੇ ਲੈ ਕੇ ਗਈ ਹੈ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਮਜੀਠੀਆ ਇੱਥੋਂ ਮੁੱਛਾਂ ਨੂੰ ਤਾ ਦੇ ਕੇ ਐ ਕਰ ਰਿਹਾ ਤੇ ਇੱਥੇ ਸਵਾਲ ਉੱਠੇ ਕਿ ਮਜੀਠੀਆ ਸਾਹਿਬ, ਤੁਸੀਂ ਕੋਈ ਆਜ਼ਾਦੀ ਘੁਲਾਟੀਆਂ ਦੀ ਲਹਿਰ 'ਚ, ਦੇਸ਼ ਭਗਤੀ ਦੀ ਲਹਿਰ 'ਚ ਜਾਂ ਲੋਕਾਂ ਦੇ ਹਿੱਤ 'ਚ ਕੋਈ ਕੁਰਬਾਨੀ ਦਿੰਦੇ ਗ੍ਰਿਫਤਾਰ ਨਹੀਂ ਹੋਏ। ਸਵਾਲ ਉੱਠੇ ਕਿ ਕੇਸ ਤੁਹਾਡੇ ਤੇ ਪਹਿਲਾਂ ਨਸ਼ੇ ਵਾਲਾ ਚੱਲ ਰਿਹਾ ਐਨਡੀਪੀਐਸ ਦਾ, ਹੁਣ ਵੀ ਇਹੋ ਜਿਹੇ ਦੋਸ਼ ਨੇ, ਤਾਂ ਇਹ ਕੋਈ ਬਹੁਤੇ ਮਾਣ ਕਰਨ ਵਾਲੇ ਨਹੀਂਗੇ। ਪਰ ਮਜੀਠੀਆ ਨੇ ਕਿਹਾ ਕਿ ਦੋਸ਼ ਝੂਠੇ ਨੇ, ਝੂਠੇ ਸਾਬਤ ਹੋਣਗੇ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ, ਕੀ ਨਿਕਲੂਗਾ, ਕੁਝ ਹੋਊਗਾ ਕਿ ਐਵੇਂ ਗੱਲਾਂ ਹੀ ਰਹਿਣਗੀਆਂ? ਬਹੁਤ ਮਿਹਰਬਾਨੀ, ਸ਼ੁਕਰੀਆ।